ਮੇਰੇ ਪੁੱਤ ਨੂੰ ਬੁਲਾ ਦਿਓ, ਮੈਨੂੰ ਝੂਠੇ ਦਿਲਾਸੇ ਦੇ।
ਮੇਰੀ ਹੱਥ ਬੰਨ ਕੇ ਜੋ ਹੀ ਬੇਨਤੀ ਹੈ ਜੀ, ਮੇਰੇ ਭਾਈ ਬਹੁਤ ਗਰੀਬ ਹੈ ਜੀ, ਪੱਲਾ ਪਸਾਰ ਕਾ ਮੇਰੀ ਜੋ ਹੀ ਬੇਨਤੀ ਹੈ ਜੀ, ਮੇਰੇ ਭਤੀਜੇ ਕੀ ਮਿੱਟੀ ਘਰ ਆ ਜਾ ਜੀ, ਮੈਂ ਆਪਣੇ ਹੱਥਾਂ ਤੇ ਸੰਗਾ ਦੇਂਗੀ। ਮੇਰੀ ਹੱਥ ਬੰਨ ਕੇ ਜੋ ਹੀ ਬੇਨਤੀ ਹੈ ਜੀ ਬਸ।
ਜ਼ਮੀਨ ਨਹੀਂ ਇਹਨਾਂ ਕੋਲ, ਕੋਈ ਕੁਛ ਨਹੀਂ ਜੀ। ਇਹ ਤਾਂ ਇਸੇ ਤਰ੍ਹਾਂ ਕਿਸੇ ਤੋਂ ਉਧਾਰਾ ਲਿਆ ਜੀ, ਕਿਸੇ ਤੋਂ ਵਿਆਜ ਤੇ ਲਿਆ, ਇਸ ਤਰ੍ਹਾਂ ਕਰ ਕਰਾ ਕੇ ਇਹਨਾਂ ਨੇ ਉਹਦੇ ਪੈਸੇ ਦਿੱਤੇ ਆ। 25 ਲੱਖ ਰੁਪਇਆ ਉਹਨੂੰ ਪਹੁੰਚਾਇਆ। ਕਹਿੰਦੇ ਜੀ ਕੈਨੇਡਾ ਰਾਹੀਂ ਅਸੀਂ ਅਮਰੀਕਾ ਭੇਜ ਦਾਂਗੇ ਇਹਨਾਂ ਨੂੰ। 42 ਲੱਖ ਰੁਪਏ 'ਚ ਗੱਲ ਹੋਈ ਸੀ ਏਜੰਟ ਨਾਲ, ਔਰ ਜਿਹਦੇ 'ਚੋਂ 25 ਲੱਖ ਰੁਪਇਆ ਏਜੰਟ ਕੋਲ ਪਹੁੰਚ ਚੁੱਕਿਆ ਔਰ ਵੀਅਤਨਾਮ ਤੋਂ ਡੋਂਕੀ ਰਾਹੀਂ ਕੰਬੋਡੀਆ ਭੇਜਤਾ। ਕੰਬੋਡੀਆ ਉਹਨਾਂ ਨੇ ਛੱਡ ਕੇ ਉਸ ਤੋਂ ਬਾਅਦ ਉਹਨਾਂ ਦੀ ਕੋਈ ਖਬਰ ਨਹੀਂ ਲਈ, ਕੋਈ ਸਾਰ ਨਹੀਂ ਲਈ, ਨਾ ਕੋਈ ਖਰਚਾ ਦਿੱਤਾ ਉਹਨੂੰ, ਨਾ ਰਹਿਣ ਦਾ ਕੋਈ ਪ੍ਰਬੰਧ ਕਰਿਆ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡੀ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਉਰੇ ਮੰਗਾਈ ਜਾਵੇ, ਜਿਸ ਦੇ ਨਾਲ ਅਸੀਂ ਸੰਸਕਾਰ ਕਰ ਸਕੀਏ।
ਦੇ ਚੰਗੇ ਭਵਿੱਖ ਲਈ ਰਣਦੀਪ USA ਜਾਣਾ ਚਾਹੁੰਦਾ ਸੀਗਾ। ਪਿਛਲੇ ਲਗਭਗ 7-8 ਮਹੀਨਿਆਂ ਤੋਂ ਇੱਥੋਂ ਗਿਆ ਹੋਇਆ ਵੈ, ਪਰ ਕੰਬੋਡੀਆ ਵਿੱਚ ਹੁਣ ਉਹਦੀ ਮੌਤ ਹੋ ਚੁੱਕੀ ਹੋਈ ਹੈ। ਤੁਹਾਨੂੰ ਪਹਿਲਾਂ ਘਰ ਦੇ ਹਾਲਾਤ ਦਿਖਾ ਦਿੰਦੇ ਹਾਂ ਕਿ ਇਸ ਵਕਤ ਘਰ ਵਿੱਚ ਮਾਤਮ ਛਾਇਆ ਹੋਇਆ ਵੈ, ਕਿਉਂਕਿ ਘਰਦਿਆਂ ਨੇ ਸੋਚਿਆ ਸੀ ਕਿ ਮੁੰਡੇ ਨੂੰ ਬਾਹਰ ਭੇਜਿਆ ਵੈ, ਘਰ ਦੇ ਹਾਲਾਤ ਬਦਲੂਗੇ, ਪਰ ਇੱਥੇ ਤਸਵੀਰ ਕੁਝ ਹੋਰ ਹੋ ਚੁੱਕੀ ਹੋਈ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਗਰੀਬੀ ਕੱਟਦਾ ਪਿਆ ਸੀ ਪਰਿਵਾਰ, ਇਸ ਕਰਕੇ ਕਰਜ਼ਾ ਚੁੱਕ ਕੇ ਜਿਹੜਾ ਕੀ ਹੈ ਮੁੰਡੇ ਨੂੰ ਬਾਹਰ ਭੇਜਣਾ ਚਾਹਿਆ। ਏਜੰਟ ਵੱਲੋਂ ਲਾਰੇ ਲਾਏ ਗਏ ਕਿ ਅਸੀਂ ਜਲਦ ਭੇਜ ਦਾਂਗੇ, ਪਰ ਕਾਫੀ ਸਮੇਂ ਤੋਂ ਕੰਬੋਡੀਆ ਦੇ ਵਿੱਚ ਫਸਿਆ ਹੋਇਆ ਸੀਗਾ। ਘਰਦਿਆਂ ਨੂੰ ਕਹਿ ਰਿਹਾ ਸੀ ਕਿ ਮੈਨੂੰ ਵਾਪਸ ਬੁਲਾ ਲਓ, ਪਰ ਏਜੰਟ ਕਹਿੰਦਾ ਸੀਗਾ ਕਿ ਨਹੀਂ, ਅਸੀਂ ਜਲਦ ਉਹਨੂੰ USA ਜਿਹੜਾ ਕਿ ਭੇਜ ਦੇਵਾਂਗੇ। ਇਹ ਪਰਿਵਾਰ ਹੈ ਰਣਦੀਪ ਦਾ, ਜੋ ਕਿ ਬਹੁਤ ਸਾਰੀ ਆਸਾਂ ਲਾ ਕੇ ਬੈਠਾ ਹੋਇਆ। ਹੁਣ ਕਹਿੰਦਾ ਕਿ ਘੱਟੋ ਘੱਟ ਸਾਡੇ ਮੁੰਡੇ ਦੀ ਬੋਡੀ ਵਾਪਸ ਲਿਆ ਦਿਓ ਤਾਂ ਕਿ ਅਸੀਂ ਸੰਸਕਾਰ ਤਾਂ ਕਰ ਲਈਏ, ਤੇ ਸਰਕਾਰ ਮੂਹਰੇ ਜਿਹੜਾ ਕੀ ਹੈ ਮਦਦ ਦੀ ਜਿਹੜਾ ਗੁਹਾਰ ਹੀ ਲਗਾ ਰਿਹਾ ਵੇ, ਘੱਟੋ ਘੱਟ ਸਰਕਾਰ ਸਾਡੀ ਬਾਂਹ ਫੜੇ ਤਾਂ ਕਿ ਸਾਡੇ ਮੁੰਡੇ ਨੂੰ ਆਖਰੀ ਵਕਤ ਜਿਹੜਾ ਕਿ ਅਸੀਂ ਦੇਖ ਸਕੀਏ। ਇਹ ਪਰਿਵਾਰਿਕ ਸਦੱਸਿਆ ਹੈ ਸਾਰੇ। ਇਹ ਤਾਇਆ ਜੀ ਸਾਡੇ ਨਾਲ ਮੌਜੂਦ ਹੈ। ਕਦੋਂ ਬਾਹਰ ਗਿਆ ਸੀਗਾ, ਏਜੰਟ ਵੱਲੋਂ ਕੀ ਗੱਲਾਂ ਆਖੀਆਂ ਗਈਆਂ ਸੀ?
ਇਹ 1 ਜੂਨ 2024 ਨੂੰ ਗਿਆ ਔਰ ਉਹਨਾਂ ਨਾਲ ਗੱਲਬਾਤ ਹੋਈ ਸੀ ਅਮਰੀਕਾ ਭੇਜਣ ਦੀ। ਉਹ ਕਹਿੰਦੇ ਜੀ ਕੈਨੇਡਾ ਰਾਹੀਂ ਅਸੀਂ ਅਮਰੀਕਾ ਭੇਜ ਦਾਂਗੇ ਇਹਨਾਂ ਨੂੰ। ਔਰ 42 ਲੱਖ ਰੁਪਏ 'ਚ ਗੱਲ ਹੋਈ ਸੀ ਏਜੰਟ ਨਾਲ, ਔਰ ਜਿਹਦੇ 'ਚੋਂ 25 ਲੱਖ ਰੁਪਇਆ ਏਜੰਟ ਕੋਲ ਪਹੁੰਚ ਚੁੱਕਿਆ। ਉਹਨੇ ਸਿਰਫ ਇੰਡੀਆ ਤੋਂ ਵੀਅਤਨਾਮ ਦਾ ਵੀਜ਼ਾ ਲਵਾ ਕੇ ਉੱਥੇ ਭੇਜਿਆ ਔਰ ਵੀਅਤਨਾਮ ਤੋਂ ਡੋਂਕੀ ਰਾਹੀਂ ਕੰਬੋਡੀਆ ਭੇਜਤਾ। ਕੰਬੋਡੀਆ ਉਹਨਾਂ ਨੇ ਛੱਡ ਕੇ ਉਸ ਤੋਂ ਬਾਅਦ ਉਹਨਾਂ ਦੀ ਕੋਈ ਖਬਰ ਨਹੀਂ ਲਈ, ਕੋਈ ਸਾਰ ਨਹੀਂ ਲਈ, ਨਾ ਕੋਈ ਖਰਚਾ ਦਿੱਤਾ ਉਹਨੂੰ, ਨਾ ਰਹਿਣ ਦਾ ਕੋਈ ਪ੍ਰਬੰਧ ਕਰਿਆ। ਉਹ ਇੱਦਾਂ ਹੀ ਘੁੰਮਦਾ ਰਿਹਾ, ਪਰੇਸ਼ਾਨ ਹੁੰਦਾ ਰਿਹਾ। ਇੱਥੋਂ ਘਰੋਂ ਉਹਨੂੰ ਸਾਰੇ ਰਹਿਣ ਦੀ ਵੀ ਹੋਰ ਵੀ ਸਾਰੀ ਫੰਡ ਭੇਜਦੇ ਰਹੇ, ਪੇਮੈਂਟ ਜਾਂਦੀ ਰਹੀ ਉਹਨੂੰ, ਤਾਂ ਉਹ ਇੰਨੇ ਕੁ ਦਿਨ ਉੱਥੇ ਰਿਹਾ। ਉੱਥੇ ਉਹਦੀ ਤਬੀਅਤ ਖਰਾਬ ਹੋਣ ਕਰਕੇ ਉਹਦੀ ਡੈਥ ਹੋ ਗਈ ਹੈ। ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡੀ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਉਰੇ ਮੰਗਾਈ ਜਾਵੇ, ਜਿਸ ਦੇ ਨਾਲ ਅਸੀਂ ਸੰਸਕਾਰ ਕਰ ਸਕੀਏ ਔਰ ਗਰੀਬ ਪਰਿਵਾਰ ਦੀ ਵਿੱਤੀ ਮਦਦ ਕੀਤੀ ਜਾਵੇ।
ਜਿਹੜੇ ਆ 24 ਲੱਖ ਸੀ, ਫਿਰ ਇਹ ਕਰਜ਼ਾ ਚੁੱਕਿਆ ਕਿ ਜ਼ਮੀਨ ਵਗੈਰਾ ਗਿਰਵੀ ਰੱਖੀ ਹੈ?
ਇਹ ਨਹੀਂ ਜੀ, ਕੋਈ ਜ਼ਮੀਨ ਨਹੀਂ ਇਹਨਾਂ ਕੋਲ, ਕੋਈ ਕੁਛ ਨਹੀਂ ਜੀ। ਇਹ ਤਾਂ ਇਸੇ ਤਰ੍ਹਾਂ ਕਿਸੇ ਤੋਂ ਉਧਾਰਾ ਲਿਆ ਜੀ, ਕਿਸੇ ਤੋਂ ਵਿਆਜ ਤੇ ਲਿਆ, ਇਸ ਤਰ੍ਹਾਂ ਕਰ ਕਰਾ ਕੇ ਇਹਨਾਂ ਨੇ ਉਹਦੇ ਪੈਸੇ ਦਿੱਤੇ ਆ, 25 ਲੱਖ ਰੁਪਇਆ ਉਹਨੂੰ ਪਹੁੰਚਾਇਆ ਤੇ ਹੁਣ ਉਹਨੇ ਕੋਈ ਵੀ ਮਦਦ ਨਹੀਂ ਕੀਤੀ। ਉੱਥੇ ਕੰਬੋਡੀਆ ਜਾਣ ਤੋਂ ਬਾਅਦ ਉਹਨੇ ਕੋਈ ਮਦਦ ਨਹੀਂ ਕੀਤੀ ਉਹਦੀ।
ਬਿਲਕੁਲ, ਮਾਤਾ ਜੀ ਕੁਝ ਕਹਿਣਾ ਚਾਹ ਰਹੇ। ਮਾਤਾ ਜੀ, ਕੀ ਕੀ ਕਹਿ ਰਹੇ ਤੁਸੀਂ?
हाँ, मैं तो कह रही वो तो ਰਿਸ਼ਤੇਦਾਰਾਂ ਪਰ ਪੈਰ ਪਕੜ ਪਕੜ ਕੇ ਭੇਜਿਆ ਵਾ ਨਿਆਣਾ ਮਾਰੇ ਰਿਸ਼ਤੇਦਾਰ ਤੇ ਜਿਹੜੇ।
ਤੁਹਾਡਾ ਪੋਤਾ ਲੱਗਦਾ ਸੀ?
ਪੋਤਾ ਜੀ।
ਹਾਂ, ਪੋਤਾ ਤਾਂ ਮੇਰਾ।
ਹੂੰ ਹੂੰ
ਰਿਸ਼ਤੇਦਾਰਾਂ ਪਰ ਲੈ ਕਰ ਕਰ ਕੇ ਤੇਰੇ ਵਰਗੇ ਪਤਾ ਕਹਿੰਦੇ ਕੋਈ 50 ਦੇ ਦੇ, ਕੋਈ 5 ਦੇ ਦੇ, ਕੋਈ 100। ਪੂਰਾ ਮਨ ਨੇ ਪੂਰਾ ਪੈਸਾ ਇਕੱਠਾ ਕਰਿਆ। ਕੁਛ ਰਵੀ ਨੇ ਵਿਚਾਰੇ ਨੇ ਕਰਿਆ ਨੇ, ਆਪਣੇ ਦੋਸਤਾਂ ਪਤੇ ਚੱਕਿਆ ਥੋੜਾ ਬਹੁਤ, ਉਹ ਚੱਕਿਆ ਤਾਂ ਥੋੜਾ ਥੋੜਾ ਕਰ ਕਰ ਨਿਬੇੜ ਦੇ, ਜਿਹੜਾ ਵਿਆਜ ਪੇ ਚੱਕਿਆ ਤਾਂ ਉਹ ਨਿਬੇੜ ਦੇ ਉਹਨੇ 5-4 ਲੱਖ ਰੁਪਇਆ ਉਹਨੇ ਥੋੜਾ ਥੋੜਾ ਕਰ ਕਰ, ਥੋੜਾ ਥੋੜਾ ਕਰ ਦੇ ਦਿਆ ਕਿਸੇ ਪਰ ਲਿਆ ਹੈਂ।
ਵਿਆਜ ਬਾਜ ਵੀ ਲੈ ਰੱਖਿਆ ਬਥੇਰਾ।
इतना कर का भी ब्याज तो बेचारा ਨਿਆਣਾ ਤੋੜ ਰਿਹਾ, ਜੋ ਕਰ ਰਿਹਾ, ਦਿਹਾੜੀ ਬਹੂ ਕਰ ਰਹੀ ਦਿਹਾੜੀ। ਚੱਲ ਥੋੜੇ ਥੋੜੇ ਹਮ ਮੋੜ ਵੀ ਰਹੇ किसी के, पर सारे थोड़ी मुड़ जाएंगे इतना।
ਹੂੰ
हाँ तो नहीं मुड़ते हैं भाई, ये तो एजेंटो देगा बस, ਜਿਹੜੇ ਪੈਸੇ ਦੇਗਾ ਮਾਰੇ ਬਸ।
ਏਜੰਟ ਵਾ 25 30 ਲੱਖ ਜਾ ਰਿਹਾ, ਏਜੰਟ ਤੇ ਵਾਪਸ ਆਉਣਾ ਚਾਹੀਦਾ ਜੀ। ਮੇਰਾ ਸਾਗਾ ਭਤੀਜਾ ਤਾ ਜੀ, ਮੈਂ ਆਪਣੇ ਭਤੀਜੇ ਤੇ ਹੱਥ ਧੋ ਕੇ ਬੈਠ ਗਈ ਜੀ।
हाँ,
ਬਸ ਬਸ ਬਸ।
ਹੈਂ,
ਰੋਵਾ ਨਾ ਭਾਈ।
ਨਾ ਰੋ ਰੋ ਕहीं ਬਾਤ ਨਹੀਂ ਬੇਟੇ।
ਮੈਂ ਆਪਣੇ ਭਤੀਜੇ ਦਾ ਹੱਥ ਧੋ ਕੇ ਬੈਠ ਗਈ। ਜਿਸ ਤਰ੍ਹਾਂ ਮੇਰਾ ਭਤੀਜਾ ਚੱਲ ਚਲੇ ਗਿਆ ਉੱਥੇ ਦੇ ਮਰੇ ਵੀ ਕੀ ਮਿੱਟੀ ਆ ਜਾ ਜੀ, ਮੈਂ ਆਪਣੇ ਹੱਥਾਂ ਦੀ ਮਿੱਟੀ ਸੰਗਾ ਦੇ ਜੀ। ਮੇਰੀ ਹੱਥ ਬੰਨ ਕੇ ਜੋ ਹੀ ਬੇਨਤੀ ਹੈ ਜੀ, ਮੇਰੇ ਭਾਈ ਬਹੁਤ ਗਰੀਬ ਹੈ ਜੀ, ਪੱਲਾ ਪਸਾਰ ਕਾ ਮੇਰੀ ਜੋ ਹੀ ਬੇਨਤੀ ਹੈ ਜੀ।
ਦਿਹਾੜੀ ਵੀ ਨਹੀਂ ਮਿਲਦੀ ਮੇਰੇ ਬੱਚੇ ਨੂੰ।
ਬਸ ਮੇਰੇ ਭਾਈ ਕੀ ਕਦੀ ਦਿਹਾੜੀ ਲੱਗ ਜਾ ਜੀ, ਕਦੀ ਨਹੀਂ। ਮੇਰੀ ਤਾਂ ਹੱਥ ਬੰਨ ਕੇ ਜੋ ਹੀ ਬੇਨਤੀ ਹੈ ਜੀ, ਮੇਰੇ ਭਤੀਜੇ ਕੀ ਮਿੱਟੀ ਘਰ ਆ ਜਾ ਜੀ, ਮੈਂ ਆਪਣੇ ਹੱਥਾਂ ਤੇ ਸੰਗਾ ਦੇ ਜੀ। ਮੇਰੇ ਹੱਥ ਬੰਨ ਕੇ ਜੋ ਹੀ ਬੇਨਤੀ ਹੈ ਜੀ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰੇ ਭਾਈ ਭਤੀਜੇ ਕੀ ਮਿੱਟੀ ਆ ਜਾ ਜੀ ਬਸ ਪੂਰਾ।
ਪੁਲਿਸ ਵੱਲੋਂ ਹੁਣ ਕੀ ਕਿਹਾ ਜਾ ਰਿਹਾ? ਕਿਉਂਕਿ ਤੁਸੀਂ ਹੁਣ ਸ਼ਿਕਾਇਤ ਦਿੱਤੀ ਹੈ ਕਿ ਪੁਲਿਸ ਵੱਲੋਂ ਹੁਣ ਤੁਹਾਨੂੰ ਕੀ ਗੱਲ ਆਖੀ ਜਾ ਰਹੀ ਹੈ?
ਪੁਲਿਸ ਵਾਲੇ ਗਏ ਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਜਲਦੀ ਤੋਂ ਜਲਦੀ ਉਹਨੂੰ ਅਰੈਸਟ ਕਰਾਂਗੇ।
ਹੂੰ ਹੂੰ ਮਾਮਲਾ ਦਰਜ ਕਰ ਲਿਆ ਉਹਨਾਂ ਨੇ?
ਉਸ ਤੋਂ ਬਾਅਦ ਦੇਖੋ ਅੱਗੇ ਕੀ ਹੁੰਦਾ। ਹਾਂਜੀ, ਕੇਸ FIR ਦਰਜ ਹੋਊਗੀ।
ਕੀ ਤੁਹਾਡੀ ਉਸ ਤੋਂ ਬਾਅਦ ਏਜੰਟ ਨਾਲ ਗੱਲਬਾਤ ਹੋ ਪਾਈ ਹੈ ਕਿ ਫੋਨ ਉਹਨਾਂ ਨੇ ਚੁੱਕਿਆ ਫਿਰ ਤੁਹਾਡਾ?
ਸਿਰਫ ਕੱਲ੍ਹ ਸਵੇਰੇ ਸਵੇਰੇ ਗੱਲਬਾਤ ਹੋਈ ਸੀ ਉਹਦੇ ਨਾਲ, ਉਸ ਤੋਂ ਬਾਅਦ ਉਹਦਾ ਸੁੱਚ ਬੰਦ ਹੈ, ਉਹ ਗੱਲ ਨਹੀਂ ਚੱਕ ਨਹੀਂ ਰਿਹਾ, ਫੋਨ ਹੀ ਨਹੀਂ ਚੁੱਕ ਰਿਹਾ ਜੀ, ਸੁੱਚ ਹੀ ਬੰਦ ਆ ਰਿਹਾ ਉਹਦਾ।
ਹੂੰ ਹੂੰ ਕੀ ਕਹਿ ਕੇ ਰਿਹਾ ਹੁਣ ਉਹ, ਕੀ ਕਹਿ ਰਿਹਾ? ਨਹੀਂ, ਜਦੋਂ ਕੱਲ ਗੱਲ ਹੋਈ ਕੁਝ ਕਹਿੰਦਾ ਸੀ?
ਕੱਲ੍ਹ ਗੱਲ ਹੋਈ ਸੀ ਉਹਨਾਂ ਨਾਲ, ਗੱਲਬਾਤ ਕਰੀ ਸੀ, ਉਹ ਕਹਿੰਦਾ ਜੀ ਮੈਂ ਕਰ ਰਿਹਾ ਜੀ, ਮੈਂ ਗੱਲਬਾਤ ਕਰ ਰਿਹਾ ਜੀ, ਮੈਂ ਭੇਜੂੰਗਾ ਜੀ ਡੈੱਡ ਬੋਡੀ, ਮੈਂ ਮੰਗਾਊਂਗਾ ਜੀ, ਪਰ ਮਤਲਬ ਕੋਈ ਰਿਸਪੌਂਸ ਨਹੀਂ ਹੈ ਹੁਣ ਤੱਕ ਉਹਦਾ।
ਹੂੰ ਹੂੰ ਤੁਸੀਂ ਉਹਨਾਂ ਦੇ ਪਿਤਾ ਹੈਗੇ, ਬਹੁਤ ਔਖਾ ਹੁੰਦਾ ਵਾ। ਇੱਕ ਤਾਂ ਪਹਿਲਾਂ ਪੁੱਤ ਨੂੰ ਬਾਹਰ ਭੇਜਣਾ ਬੜਾ ਔਖਾ ਸਟੈਪ ਹੈ। ਚਲੋ ਘਰ ਦੇ ਹਾਲਾਤ ਬਦਲਨੇ ਹੁੰਦੇ ਆ, ਬੰਦੇ ਨੂੰ ਦੇਖਣਾ ਪੈਂਦਾ ਵਾ, ਤੇ ਹੁਣ ਜਦੋਂ ਖਬਰ ਆਉਂਦੀ ਪਈ ਹੈ ਕਿ ਬੇਟਾ ਹੀ ਨਹੀਂ ਰਿਹਾ ਹੈਗਾ।
हाँ,
ਬਸ ਮੇਰਾ ਵੀਰ, ਮੇਰੇ ਤੋਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਮੇਰੇ ਬੱਚੇ ਦੀ ਮਿੱਟੀ ਘਰ ਆ ਜਾ, ਬਸ
मन तो दिहाड़ी भी नहीं मिलती,
ਹੂੰ
ਜਿਤਨਾ ਪੈਸਾ ਦੇਵਾ ਵਾਪਸ ਆ ਜਾ ਹਮਾਰਾ।
ਇਹੀ ਇਜਾਜ਼ਤ ਹੈ ਮੇਰੀ। ਬਸ ਮੈਨੂੰ ਹੋਰ ਕਾਸੀ ਦੀ ਲੋੜ ਨਹੀਂ, ਮੇਰਾ ਬੱਚਾ ਘਰ ਆ ਜਾ ਬਸ।
ਮੇਰੇ ਪੈਸੇ ਵੀ ਗਏ ਲਾਵਾਂ।
ਬਸ ਮੇਰੇ ਪੈਸੇ ਵੀ ਕਹਾਂ ਗਏ ਲਾਓ ਭਾਈ।
ਬਾਹਰ ਕੋਈ ਸੀਗਾ ਕਿ ਪਹਿਲਾਂ ਉੱਥੇ ਕੋਈ USA ਕਿ ਤੁਸੀਂ ਪਹਿਲੀ ਵਾਰੀ ਉਹਨੂੰ ਭੇਜਿਆ ਸੀਗਾ, ਜਾਂ ਕੋਈ ਰਿਸ਼ਤੇਦਾਰੀ ਸੀਗੀ ਉੱਥੇ ਜਿਹਦੇ ਕੋਲ ਭੇਜ ਰਹੇ ਸੀ, ਜਾਂ ਫਿਰ ਉੱਦਾਂ ਹੀ ਜਾਣਾ ਸੀ ਅਜੇ?
ਨਹੀਂ, ਵੀ ਤਾਂ ਵੈਸੇ ਜਾਣਾ ਜੀ, ਪਰ ਰਿਸ਼ਤੇਦਾਰ ਆਪਣੇ ਕਾਫੀ ਹੈਗੇ ਆ ਉੱਥੇ ਅਮਰੀਕਾ 'ਚ, ਪਹਿਲਾਂ ਵੀ ਕਾਫੀ ਗਏ ਹੋਏ, ਸਾਡੇ ਬ੍ਰਦਰ ਵੀ ਇੱਥੋਂ ਕਜ਼ਨ ਬ੍ਰਦਰ ਗਏ ਹੋਏ ਆ।
ਹੂੰ
ਹਾਂ, ਕਈ ਮੁੰਡੇ ਆਪਣੇ ਇੱਥੇ ਜਾ ਚੁੱਕੇ ਆ, ਇੱਕ ਭਤੀਜਾ ਵੀ ਸਾਡਾ ਗਿਆ ਹੋਇਆ, ਹੋਰ ਵੀ ਕਈ ਮੁੰਡੇ, ਇੱਕ ਕਿ ਦੋ ਦੋ ਭਤੀਜੇ ਹੀ ਗਏ ਹੋਏ ਅਮਰੀਕਾ।
ਕੰਬੋਡੀਆ ਕਹਿੰਦੇ ਕਾਫੀ ਸਮੇਂ ਰੱਖਿਆ ਸੀ, ਫਿਰ ਉਹ ਕਹਿੰਦਾ ਸੀ ਮੈਨੂੰ ਵਾਪਸ ਬੁਲਾ ਲਓ, ਕੁਛ ਇੱਦਾਂ ਦੀ ਗੱਲਾਂ ਵੀ ਹੋਈਆਂ।
ਉਹ ਬਿਮਾਰ ਜਦੋਂ ਹੋਇਆ ਨਾ, ਉਹਨੂੰ ਕੋਈ ਮਤਲਬ ਉਹਦੀ ਉੱਥੇ ਵਿੱਤੀ ਮਦਦ ਨਹੀਂ ਕਰੀ ਗਈ ਇਹਨਾਂ ਵੱਲੋਂ, ਤਾਂ ਹੁਣ ਉਹ ਗੱਲ ਹੋਈ ਸੀ, ਉਹ ਕਹਿੰਦੇ ਜੀ ਮੇਰੀ ਹਾਲਤ ਜ਼ਿਆਦਾ ਖਰਾਬ ਹੈ, ਮੈਨੂੰ ਤੁਸੀਂ ਵਾਪਸ ਬੁਲਾ ਲਓ।
ਹੂੰ ਹੂੰ
ਇਹ ਤਾਂ ਅਸੀਂ 2-2.5 ਮਹੀਨੇ ਪਹਿਲਾਂ ਵੀ ਉਹਦੇ ਏਜੰਟ ਕੋਲ ਗਏ ਸੀਗੇ, ਉਹਨੂੰ ਕਿਹਾ ਸੀਗਾ ਵੀ ਉਹਦੀ ਮਦਦ ਕਰ, ਉਹਨੂੰ ਉੱਥੋਂ ਕੱਢ ਜਾਂ ਤੂੰ ਵਾਪਸ ਭੇਜ ਦੇ ਉਹਨੂੰ, ਨਹੀਂ ਅੱਗੇ ਭੇਜ ਸਕਦਾ ਤੂੰ ਵਾਪਸ ਭੇਜ ਦੇ ਸਾਡੇ ਨੂੰ।
ਹੂੰ ਹੂੰ ਹੂੰ
ਉਹ ਕਹਿੰਦਾ ਜੀ ਮੈਂ ਵੈਸੇ ਅੱਗੇ ਹੀ ਭੇਜ ਰਿਹਾ ਜੀ, ਮੈਂ ਅੱਗੇ ਭੇਜ ਰਿਹਾ, ਮੈਨੂੰ 2 ਦਿਨ ਦਾ ਟਾਈਮ ਦੇ ਦਿਓ, ਮੈਨੂੰ 10 ਦਿਨ ਦਾ ਟਾਈਮ ਦੇ ਦਿਓ। ਟਾਈਮ ਲੈ ਲੈ ਕੇ ਉਹਨੇ ਇੰਨੇ ਮਹੀਨੇ ਕਢਾਤੇ ਇੱਦਾਂ ਹੀ, ਪਰ ਉਹਨੇ ਕੋਈ ਮਦਦ ਨਹੀਂ ਕੀਤੀ, ਕੋਈ ਵੀ ਕੋਈ ਹੈਲਪ ਨਹੀਂ ਕਰੀ।
ਹੂੰ। ਕਿ ਹੁਣ ਕੋਈ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ MLA ਮੰਤਰੀ ਨੇ ਕੋਈ ਇੱਥੇ ਤੱਕ ਪਹੁੰਚ ਕੀਤੀ?
ਨਹੀਂ, ਸਾਡੇ MLA ਸਾਹਿਬ ਕੁਲਜੀਤ ਸਿੰਘ ਰੰਧਾਵਾ, ਉਹ ਆਏ ਸੀਗੇ, ਉਹ ਵੀ ਆਸ਼ਵਾਸਨ ਦੇ ਕੇ ਗਏ ਸਾਨੂੰ।
ਹੂੰ ਹੂੰ
ਉਹ ਕਹਿੰਦੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਅਤੇ ਦੀਪਿੰਦਰ ਢਿੱਲੋਂ ਸਾਹਿਬ ਜੀ ਵੀ ਆਏ ਸੀਗੇ, ਉਹ ਵੀ ਕੋਸ਼ਿਸ਼ ਕਰ ਰਹੇ ਹੈ ਵੀ ਜਿੰਨੀ ਵੱਧ ਤੋਂ ਵੱਧ ਹੋਏਗੀ ਅਸੀਂ ਮਦਦ ਕਰਾਂਗੇ ਅਤੇ ਜਿਹੜੀ ਕਾਰਵਾਈ ਹੈ, ਬਣਦੀ ਕਾਰਵਾਈ ਏਜੰਟ ਦੇ ਥਰੂ ਉਹ ਕਰਾਵਾਂਗੇ।
ਹੂੰ ਹੂੰ। ਬਿਲਕੁਲ, ਤੇ ਇਹ ਉਹ ਪੀੜਿਤ ਪਰਿਵਾਰ ਹੈ ਜਿਨ੍ਹਾਂ ਨੇ ਸੁਪਨੇ ਸੰਜੋਏ ਸੀਗੇ, ਜਿਨ੍ਹਾਂ ਨੇ ਸੋਚਿਆ ਕਿ ਚਲੋ ਅਸੀਂ ਹੁਣ ਮੁੰਡੇ ਨੂੰ ਬਾਹਰ ਭੇਜ ਰਹੇ ਹਾਂ, ਘਰ ਦੇ ਵਿੱਤੀ ਹਾਲਾਤ ਹੈ ਉਹ ਬਦਲ ਜੂਗੇ। ਕਈ ਟਾਈਮ ਹੋ ਗਿਆ ਸੀਗਾ ਜੰਗਲਾਂ ਵਿੱਚ ਘੁੰਮਦਾ ਪਿਆ ਸੀਗਾ ਤੇ ਹੁਣ ਫੋਨ ਵੀ ਕਰ ਰਿਹਾ ਸੀ ਕਿ ਮੇਰੀ ਤਬੀਅਤ ਬਹੁਤ ਖਰਾਬ ਹੋ ਚੁੱਕੀ ਹੈ, ਮੈਨੂੰ ਵਾਪਸ ਬੁਲਾ ਲਓ। ਲਗਾਤਾਰ ਪਰਿਵਾਰਕ ਸਦੱਸਿਆ ਕੋਸ਼ਿਸ਼ ਹੀ ਕਰ ਰਹੇ ਸੀ ਕਿ ਉਹਨੂੰ ਵਾਪਸ ਬੁਲਾ ਲਿੱਤਾ ਜਾਵੇ, ਪਰ ਨਹੀਂ ਬੁਲਾ ਪਾਏ। ਪਰ ਹੁਣ ਖਬਰ ਕੀ ਆਉਂਦੀ ਹੈ ਕਿ ਉਹਦੀ ਉੱਥੇ ਮੌਤ ਹੋ ਚੁੱਕੀ ਹੋਈ ਹੈ ਤੇ ਪਰਿਵਾਰ ਸਿਰਫ ਇਹੀ ਗੁਹਾਰ ਲਗਾ ਰਿਹਾ ਹੈ ਕਿ ਘੱਟੋ ਘੱਟ ਉਹਦੀ ਜਿਹੜੀ ਬੋਡੀ ਆ ਹੁਣ ਉਹ ਤਾਂ ਵਾਪਸ ਭੇਜ ਦਿਓ, ਤਾਂ ਕਿ ਆਖਰੀ ਵਾਰ ਇੱਕ ਜਿਹੜਾ ਪਿਓ ਹੈ ਆਪਣੇ ਪੁੱਤ ਨੂੰ ਦੇਖ ਸਕੇ, ਇੱਕ ਦਾਦੀ ਆਪਣੇ ਪੋਤੇ ਨੂੰ ਦੇਖ ਸਕੇ। ਪੂਰਾ ਪਰਿਵਾਰ ਬੈਠਾ ਹੋਇਆ, ਪਰਿਵਾਰ ਨਹੀਂ ਪੂਰਾ ਪਿੰਡ ਜਿਹੜਾ ਕਿ ਘਰ ਵਿੱਚ ਆ ਕੇ ਬੈਠਾ ਹੋਇਆ ਵਾ ਤੇ ਹਰ ਕੋਈ ਹਮਦਰਦੀ ਜਤਾ ਰਿਹਾ ਤੇ ਇੱਕੋ ਹੀ ਮੰਗ ਕਰਦਾ ਕਿ ਘੱਟੋ ਘੱਟ ਮੁੰਡੇ ਦੀ ਬੋਡੀ ਜਿਹੜੀ ਕਿ ਹੈ ਸਰਕਾਰ ਵਾਪਸ ਪਹੁੰਚਾ ਦੇ। ਹੁਣ ਸਰਕਾਰ ਦੇ ਉੱਤੇ ਹੈਗਾ ਕਿ ਕਦੋਂ ਤੱਕ ਜਿਹੜੇ ਕਿ ਸਰਕਾਰ ਇਸ ਤੇ ਸਟੈਪ ਚੱਕਦੀ ਹੈ, ਕਦੋਂ ਤੱਕ ਗੱਲਬਾਤ ਕਰਦੀ ਹੈ ਤੇ ਉਸ ਤੋਂ ਬਾਅਦ ਕਿਵੇਂ ਜਿਹੜਾ ਕਿ ਬੋਡੀ ਨੂੰ ਵਾਪਸ ਲੈ ਕੇ ਆਉਂਦੀ ਹੈ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਰਾਘਵ ਜੈਨ, Rozana Spokesman, ਡੇਰਾਬੱਸੀ।